ਕਿ ਕਿਸਾਨਾਂ ਨੇ ਆਪੋ ਵੱਖਰੇ ਵੱਖਰੇ ਰਾਹ ਲੱਭੇ ਨੇ, ਜਿਵੇਂ ਪੰਜਾਬ ਬੰਦ ਦੀ ਕਾਲ, ਉਸ ਤੋਂ ਪਹਿਲਾਂ ਕਈ ਤਰ੍ਹਾਂ ਦੀਆਂ ਕਾਲਾਂ, ਫਿਰ ਸੂਬਾ ਸਰਕਾਰ ਉੱਤੇ ਸਾਰੀਆਂ ਟਿਕ ਗਈਆਂ ਸੂਈਆਂ ਨਜ਼ਰਾਂ, ਫਿਰ ਇੱਕ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ। ਉਧਰੋਂ ਐਸਕੇਐਮ ਵੱਲੋਂ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੀ ਕੀ ਸਮੱਸਿਆ ਪੂਰੀ ਡਰਾਫਟ ਰੱਖ ਦੇਣਾ ਉਹਨਾਂ ਦੇ ਸਾਹਮਣੇ, ਉਹਨਾਂ ਨੇ ਤੇ ਹਾਮੀ ਭਰੀ ਹੈ, ਇਸ ਫੋਰਮ ਦਾ ਦੇਖਦੇ ਆ ਜਾਂਦੇ ਆ ਕਿ ਨਹੀਂ ਜਾਂਦੇ। ਫਿਰ ਵਿੱਚ ਰਹਿ ਜਾਂਦੀ ਹੈ ਜਿਹੜੀ ਹਰਿਆਣਾ ਸਰਕਾਰ। ਆਪਾਂ ਕਈ ਵਾਰੀ ਗੱਲ ਕੀਤੀ ਕਿ ਹਰਿਆਣਾ ਸਰਕਾਰ ਨੇ ਜਿੰਨੇ ਅੜਿੱਕੇ ਡਾਹੇ ਆ ਇਸ ਅੰਦੋਲਨ ਦੇ ਵਿੱਚ, ਉਹਦੇ ਉੱਤੇ ਟਿੱਪਣੀ ਕਦੋਂ ਆਉਣੀ ਹੈ ਸੁਪਰੀਮ ਕੋਰਟ ਦੀ? ਉਹ ਹਾਲੇ ਤੱਕ ਨਹੀਂ ਆ ਰਹੀ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਹਰਿਆਣਾ ਸਰਕਾਰ ਇਸ ਟਾਈਮ ਦੇਸ਼ ਦੇ ਸੰਵਿਧਾਨ ਤੋਂ ਵੀ ਉੱਪਰ ਹੈ, ਸੁਪਰੀਮ ਕੋਰਟ ਤੋਂ ਵੀ ਉੱਪਰ ਹੈ ਤੇ ਕਾਨੂੰਨ ਤੋਂ ਵੀ ਉੱਪਰ ਆ। ਉਹਨਾਂ ਦੇ ਇੰਡੀਆ ਦੇ ਵਿੱਚ ਇੱਕ ਨਵਾਂ ਕਾਨੂੰਨ ਲਾਗੂ ਕਰ ਦਿੱਤਾ ਹੈ ਕਿ ਬਾਕੀ ਸਟੇਟਾਂ ਦੇ ਵਿੱਚ ਅਗਰ ਕਿਤੇ ਅੰਦੋਲਨ, ਮੰਨ ਲਓ ਜੇ ਕੱਲ੍ਹ ਨੂੰ ਹਰਿਆਣੇ ਦੇ ਲੋਕਾਂ ਨੇ ਜਾਣਾ ਹੈਗਾ, ਉਹਨਾਂ ਨੂੰ ਦਿੱਲੀ ਜਾਣਾ ਹੈਗਾ ਤੇ ਦਿੱਲੀ ਬਾਰਡਰ 'ਤੇ ਲਾ ਦੇਣਗੇ ਵੀ ਪਹਿਲਾਂ ਪਰਮਿਸ਼ਨ ਲੈ ਕੇ ਆਓ। ਜੇ ਯੂਪੀ ਦੇ ਲੋਕਾਂ ਨੇ ਨੋਇਡਾ ਤੋਂ ਵੜਨਾ ਹੈਗਾ ਤੇ ਫਿਰ ਯੂਪੀ ਦੇ ਵਿੱਚ ਮੋਦੀ ਸਰਕਾਰ ਆ, ਜਾਂ ਯੂਪੀ ਦੇ ਨਾਲ ਜੇ ਕਿਨੇ ਰਾਜਸਥਾਨ ਥਾਣੀ ਜਾਣਾ ਤੇ ਮਤਲਬ ਜਿੱਥੇ ਜਿੱਥੇ ਬੀਜੇਪੀ ਸਰਕਾਰ ਹੈ, ਜੇ ਕੋਈ ਗੈਰ ਸਰਕਾਰ ਉੱਥੇ ਹੈ, ਉੱਥੋਂ ਦੇ ਲੋਕਾਂ ਨੇ ਦਿੱਲੀ ਜਾਣਾ ਤੇ ਹੁਣ ਚਾਰੇ ਪਾਸੇ ਕੋਈ ਨਹੀਂ ਜਾ ਸਕਦਾ। ਤੁਸੀਂ ਨਾ ਉੱਤਰਾਖੰਡ ਨਾ ਯੂਪੀ, ਮਤਲਬ ਪੰਜਾਬ ਦੇ ਜਨਤਾ ਕਿਤੇ ਵੀ ਨਹੀਂ ਜਾ ਸਕਦੇ। ਬੀਜੇਪੀ ਨੇ ਇੰਡੀਆ ਦੇ ਵਿੱਚ ਨਵੇਂ ਰੂਲ ਬਣਾ ਦਿੱਤੇ ਕਿ ਦਿੱਲੀ ਜਿਹੜੀ ਸਾਡੀ ਨੈਸ਼ਨਲ ਰਾਜਧਾਨੀ ਆ, ਉੱਥੇ ਆਉਣ ਜਾਣ ਜਾਣ ਵਾਸਤੇ ਸਾਨੂੰ ਰਾਹਗੀਰੀ ਦੀ ਲੋੜ ਪਈ, ਰਾਹਦਾਰੀ ਦੀ ਲੋੜ ਪੈ ਗਈ ਹੈਗੀ। ਇਹ ਤੇ ਔਰ ਇਸ ਮਸਲੇ 'ਚ ਸੁਪਰੀਮ ਕੋਰਟ ਚੁੱਪ ਆ। ਔਰ ਕਿਸਾਨਾਂ ਕਿਸਾਨ ਜਾ ਕੇ ਵੀ ਕਿਉਂ ਨਹੀਂ ਉੱਥੇ ਕਰਦੇ, ਜਾਂ ਪੰਜਾਬ ਸਰਕਾਰ ਕਿਉਂ ਨਹੀਂ ਕਹਿੰਦੀ, ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਕਿਉਂ ਨਹੀਂ ਕਹਿੰਦੇ ਜਾ ਕੇ, ਕਿਸਾਨਾਂ ਦੇ ਵਕੀਲ ਨਹੀਂ ਕਹਿੰਦੇ ਕਿ ਪਹਿਲਾਂ ਸਾਨੂੰ ਆਹ ਸੰਵਿਧਾਨ ਆ ਜੀ, ਇਸ ਸੰਵਿਧਾਨ ਦੇ ਵਿੱਚ ਸਾਨੂੰ ਉਹ ਆਰਟੀਕਲ ਪੜ੍ਹ ਕੇ ਸੁਣਾਇਆ ਜਾਵੇ ਜਾਂ ਦੇਸ਼ ਦੀ ਸਰਕਾਰ ਵੱਲੋਂ ਪਾਰਲੀਮੈਂਟ ਵਿੱਚ ਪਾਸ ਕੀਤਾ ਹੋਇਆ ਕਾਨੂੰਨ ਸਾਨੂੰ ਦੱਸਿਆ ਜਾਵੇ, ਪੜ੍ਹਾਇਆ ਜਾਵੇ, ਸਮਝਾਇਆ ਜਾਵੇ ਕਿ ਕਿੱਥੇ ਲਿਖਿਆ ਹੈਗਾ ਕਿ ਸਾਨੂੰ ਦਿੱਲੀ ਆਉਣ ਵਾਸਤੇ ਰਾਹ ਰਾਹਦਾਰੀ ਦੀ ਜ਼ਰੂਰਤ ਹੈਗੀ ਹੈ। ਇਹ ਤੇ ਸ਼ਰੇਆਮ ਧੱਕਾ ਇਹ ਸਰਕਾਰ ਤੇ ਤੇ ਇਹਨਾਂ ਹਰਿਆਣਾ ਸਰਕਾਰ ਦੇ ਅਫਸਰਾਂ ਦੇ ਤੇ ਕੇਸ ਰਜਿਸਟਰਡ ਹੋਣੇ ਚਾਹੀਦੇ ਨੇ। ਪਰ ਸੁਪਰੀਮ ਕੋਰਟ ਇਸ ਮਸਲੇ ਦੇ ਵਿੱਚ ਚੁੱਪ ਆ ਕਿ ਸੁਪਰੀਮ ਕੋਰਟ ਇਹ ਤੇ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਇੱਕ ਲੋਕਾਂ ਦੇ ਲੀਡਰ ਨੇ, ਉਹਨਾਂ ਦੀ ਜਿਹੜੀ ਜ਼ਿੰਦਗੀ ਆ ਜਾਨ ਉਹ ਐਵੇਂ ਨਹੀਂ ਜਾਣੀ ਚਾਹੀਦੀ ਹੈਗੀ, ਵੀ ਉਹਨਾਂ ਨੂੰ ਉਠਾਉਣਾ ਚਾਹੀਦਾ, ਉਹਨਾਂ ਦਾ ਇਲਾਜ ਕਰਵਾਉਣਾ ਚਾਹੀਦਾ ਹੈਗਾ। ਪਰ ਜੇ ਕਿਸਾਨ ਦਿੱਲੀ ਚਲੇ ਜਾਣ, ਜਿਹੜਾ ਅੱਜ ਪੰਜਾਬ ਸਰਕਾਰ ਤੇ ਪ੍ਰੈਸ਼ਰ ਆ ਉਹ ਦਿੱਲੀ ਸੈਂਟਰ ਸਰਕਾਰ ਤੇ ਪ੍ਰੈਸ਼ਰ ਬਣੇ। bhagwant mann ਹੋਣਾ ਤੇ ਨਹੀਂ ਐਮਐਸਪੀ ਲਾਗੂ ਕਰਨੀ, ਉਹ ਜਿਨ੍ਹਾਂ ਨੇ ਐਮਐਸਪੀ ਲਾਗੂ ਕਰਨੀ ਸੀ ਉਹਨਾਂ ਉਹਨਾਂ ਦੀ ਤੇ ਛੁੱਟੀ ਹੋ ਗਈ, ਚੁਟਕੀ ਮਾਰ ਬੀਬੀ ਦੀ। ਹੁਣ ਹਰਿਆਣੇ ਨੇ ਵੀ ਹੁਣ ਡਰਾਮਾ ਜਿਹਾ ਕਰਤਾ ਕਿ ਅਸੀਂ ਫਸਲਾਂ ਤੇ ਐਮਐਸਪੀ ਦੇਵਾਂਗੇ। ਕੀ ਇਹ ਪੁੱਛਣ ਕਿ ਜਿਹੜਾ ਹੁਣ ਹਰਿਆਣੇ ਦੇ ਕਿਸਾਨ ਆ, ਹੁਣ ਜਦੋਂ ਇਹ ਆਉਣੀ ਆ ਫਸਲ ਜਿਹੜੀ ਆਪਣੀ ਕਣਕ ਦੀ ਮਾਰਚ ਦੇ ਵਿੱਚ, ਅਪ੍ਰੈਲ ਦੇ ਵਿੱਚ ਵਾਢੀਆਂ ਜੋ ਸ਼ੁਰੂ ਹੋਣ ਹਾੜੀ ਦੀ ਹੈ ਨਾ, ਕੀ ਜਿਹੜੇ ਹਰਿਆਣਾ ਜਿਹੜੀ ਆ ਕਣਕ ਇਹ ਨਾਇਬ ਸਿੰਘ ਸੈਣੀ ਸਰਕਾਰ ਖਰੀਦੂਗੀ? ਕੀ ਸੈਂਟਰ ਜਿਹੜੀ ਐਫ ਸੀ ਆਈ ਆ ਉਹ ਹਰਿਆਣੇ ਚੋਂ ਇਸ ਵਾਰ ਕਣਕ ਨਹੀਂ ਖਰੀਦੂਗੀ?
ਐਮਐਸਪੀ ਦਾ ਹੀ ਮਤਲਬ, ਕਿਉਂਕਿ ਐਮਐਸਪੀ ਤੇਈ ਫਸਲਾਂ ਤੇ ਆ, ਦੋ ਦੀ ਇਸ ਕਰਕੇ ਹੁੰਦੀ ਆ, ਕਿਸਾਨ ਕਣਕ ਝੋਨੇ ਦੇ ਇਸ ਕਰਕੇ ਚੱਕਰ ਚੋਂ ਨਹੀਂ ਬਾਹਰ ਨਿਕਲਦਾ ਕਿਉਂਕਿ ਇਹਦੇ 'ਚ ਮੰਡੀਕਰਨ ਸਿਸਟਮ ਵਧੀਆ, ਮਾਰਕੀਟਿੰਗ ਚੰਗੀ ਆ। ਬਾਕੀ ਇੱਕੀ ਫਸਲਾਂ ਦੇ ਤੇ ਸਰਕਾਰ ਖਰੀਦਦੀ ਨਹੀਂ ਹੈਗੀ। ਕਈ ਵਾਰ ਉਹਨਾਂ ਨੇ ਸੂਰਜਮੁਖੀ ਲਾ ਕੇ ਦੇਖ ਲਿਆ, ਫੁੱਲ ਲਾ ਕੇ ਦੇਖ ਲਿਆ, ਹੋਰ ਸਬਜ਼ੀਆਂ ਲਾ ਕੇ ਦੇਖ ਲਿਆ, ਦਾਲਾਂ ਲਾ ਕੇ ਲਿਆ, ਹੈ ਨਹੀਂ ਮਾਰਕੀਟਿੰਗ ਹੈ ਨਹੀਂ ਆ। ਇਸ ਕਰਕੇ ਕਿਸਾਨ ਕਣਕ ਝੋਨੇ ਦੇ ਚੱਕਰ 'ਚ ਫਸਿਆ ਹੈਗਾ। ਜਿੱਧਰ ਬਾਕੀ ਫਸਲਾਂ ਦੇ ਵੀ ਪ੍ਰੋਪਰ ਖਰੀਦ ਹੋਣੀ ਸ਼ੁਰੂ ਹੋ ਗਈ ਕਿ ਐਮਐਸਪੀ ਤੋਂ ਥੱਲੇ ਕੋਈ ਫਸਲ ਖਰੀਦੀ ਨਹੀਂ ਜਾਊਗੀ, ਉਧਰ ਬਾਕੀ ਫਸਲਾਂ ਦੀ ਵੀ ਕਿਸਾਨ ਐਕਸਪੈਰੀਮੈਂਟ ਕਰ ਲੈਣਗੇ, ਪਹਿਲਾਂ ਵੀ ਕਰਦੇ ਰਹੇ ਨੇ। ਹੁਣ ਇਹ ਜਿਹੜਾ ਧੱਕਾ ਕਰੀ ਹੈ ਹਰਿਆਣਾ ਸਰਕਾਰ, ਇਸ ਧੱਕੇ ਦਾ ਨੋਟਿਸ ਕੌਣ ਲੈ ਸਕਦਾ? ਸੁਪਰੀਮ ਕੋਰਟ ਲੈ ਸਕਦੀ ਹੈ, ਹਾਈ ਕੋਰਟ ਲੈ ਸਕਦੀ ਹੈ। ਹੁਣ ਉਹ ਲੈ ਕੇ ਰਾਜੀ ਨਹੀਂ ਹੈ, ਉਹ ਚੁੱਪ ਨੇ। ਔਰ ਦੂਜਾ ਗੱਲ ਹੈ ਕਿ ਇਹ ਜਿਹੜਾ ਮਸਲਾ ਵਾ, ਇਹ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਜਾਂ ਸੰਯੁਕਤ ਖਾਸ ਕਰਕੇ ਡੱਲੇਵਾਲ ਹੋਣਾਂ ਨੂੰ ਜਾਂ ਪੰਧੇਰ ਹੋਣਾਂ ਨੂੰ ਆਪਣੀ ਸਿਆਸਤ ਚਮਕਾਉਣ ਦੇ ਤੋਂ ਪਹਿਲਾਂ ਇਹ ਸੰਯੁਕਤ ਕਿਸਾਨ ਮੋਰਚਾ ਦੇ ਨਾਲ ਰੱਖਣਾ ਚਾਹੀਦਾ ਸੀ ਵੀ ਆਹ ਅਸੀਂ ਮਸਲੇ ਉਠਾਉਣੇ ਨੇ, ਕਿਉਂਕਿ ਇਕੱਲਾ ਬੰਦਾ ਵੱਡਾ ਨਹੀਂ ਹੁੰਦਾ, ਸਾਰਿਆਂ ਨੂੰ ਜੋੜ ਕੇ ਹੀ ਬੰਦਾ ਵੱਡਾ ਹੁੰਦਾ। ਇੱਥੇ ਡੱਲੇਵਾਲ ਔਰ ਪੰਧੇਰ ਸਾਹਿਬ ਹੋਣੀ ਖੁਦ ਵੱਡੇ ਬਣਨਾ ਚਾਹੁੰਦੇ ਹੈਗੇ ਨੇ। ਇਸ ਕਰਕੇ ਅਜਿਹੀ ਸਥਿਤੀ ਦੇ ਵਿੱਚ ਬੀਜੇਪੀ ਬੜੀ ਕਾਮਯਾਬ ਹੋ ਗਈ ਹੈ ਕਿ ਇੱਕ ਅੰਦੋਲਨ ਹੀ ਸਿਰਫ ਪੰਜਾਬ ਦਾ ਵਾ, ਪਹਿਲਾਂ ਅੰਦੋਲਨ ਹੀ ਦੇਸ਼ ਦਾ, ਦੇਸ਼ ਦਾ ਅੰਦੋਲਨ ਇਸ ਕਰਕੇ ਹੀ ਕਿ ਪੂਰੇ ਸੰਯੁਕਤ ਕਿਸਾਨ ਮੋਰਚਾ ਦੇ ਦੁਨੀਆ ਦੇਸ਼ ਭਰ ਚੋਂ ਕਿਸਾਨ ਜੁੜੇ। ਹੁਣ ਤਾਂ ਸਿਰਫ ਇੱਕ ਪਾਸੇ ਡੱਲੇਵਾਲ, ਇੱਕ ਪਾਸੇ ਪੰਧੇਰ ਆ, ਉਹ ਬੀਜੇਪੀ ਬੁਰੀ ਤਰ੍ਹਾਂ ਕਾਮਯਾਬ ਹੋਈ ਆ। ਹੁਣ ਇਹ ਜਿਹੜਾ ਹੈ ਹਰਿਆਣੇ ਵਾਲਾ ਮਸਲਾ, ਉਹ ਨਹੀਂ ਜਾਣਾ ਚਾਹੁੰਦੇ। ਜਿੱਦਣ ਦਿੱਲੀ ਚਲੇ ਗਏ ਕਿਸਾਨ, ਉਦਣ ਦਿੱਲੀ ਸਰਕਾਰ ਮਤਲਬ ਸੈਂਟਰ ਸਰਕਾਰ ਨੂੰ ਇਹ ਜਿਹੜਾ ਬਿਠਾਉਣਾ ਪਊਗਾ, ਰਾਮਲੀਲਾ ਗਰਾਊਂਡ ਬਿਠਾਉਣ, ਜੰਤਰ ਮੰਤਰ ਬਿਠਾਉਣ ਜਾਂ ਸ਼ਹੀਨ ਬਾਗ ਬਿਠਾਉਣ, ਉੱਥੇ ਫਿਰ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ। ਤੇ ਹਰਿਆਣਾ ਸਰਕਾਰ ਤੇ ਬਿਲਕੁਲ ਪਹਿਲਾਂ ਖੱਟੜ ਸਾਹਿਬ ਨੇ ਆਪਣੀ ਕੁਰਸੀ ਬਚਾਉਣ ਦੀ ਖਾਤਰ ਧੱਕਾ ਕੀਤਾ, ਉਹ ਨਾਇਬ ਸਿੰਘ ਸੈਣੀ ਸਾਹਿਬ ਆਪਣੀ ਕੁਰਸੀ ਬਚਾਉਣ ਦੀ ਖਾਤਰ ਧੱਕਾ ਕਰ ਰਹੇ ਨੇ ਔਰ ਦੇਸ਼ ਦਾ ਕਾਨੂੰਨ ਤੋੜ ਰਹੇ ਨੇ। ਔਰ ਖੱਟੜ ਸਾਹਿਬ ਔਰ ਸੈਣੀ ਸਾਹਿਬ ਦੇਸ਼ ਦੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ, ਇਹ ਉਸੇ ਕਾਨੂੰਨ ਦੀ ਸਹੁੰ ਖਾਂਦੇ ਨੇ ਜਿਸ ਕਾਨੂੰਨ ਦਾ ਇਹ ਗਲਤ ਇਸਤੇਮਾਲ ਕਰ ਰਹੇ ਹੈਗੇ ਨੇ। ਇਹਦੇ ਸੁਪਰੀਮ ਕੋਰਟ ਨੂੰ ਚਾਹੀਦਾ ਕਿ ਪੁੱਛੇ ਇਸ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਕੌਣ ਹੁੰਦੇ ਹੋ ਰਾਹ ਰੋਕਣ ਵਾਲੇ। ਔਰ ਪਤਾ ਨਹੀਂ ਹਰਾ ਅਦਾਲਤਾਂ ਵੀ ਕਈ ਮਸਲਿਆਂ ਦੇ ਵਿੱਚ ਇੰਨੀਆਂ ਜ਼ਿਆਦਾ ਲੀਨੀਅੰਟ ਹੋ ਜਾਂਦੀਆਂ ਨੇ। ਹੁਣ ਦੇਖਦੇ ਹਾਂ ਕਿ ਇਹ ਜਿਹੜਾ ਮਸਲਾ ਕਿਵੇਂ ਨਿਬੜਦਾ ਹੈਗਾ। ਹੁਣ ਤਿੰਨ ਤਰੀਕ ਦੀ ਜਿਹੜੀ ਮੀਟਿੰਗ ਹੋਣੀ ਆ ਪੰਚਕੂਲੇ ਰੱਖੀ ਗਿਆਰਾਂ ਵਜੇ ਸਰਕਟ ਹਾਊਸ ਦੇ ਵਿੱਚ, ਉੱਥੇ ਇਹ ਵਾਲੀ ਜਥੇਬੰਦੀ ਜਾਂਦੀ। ਔਰ ਜਿੱਥੋਂ ਤੱਕ ਰਾਜੇਵਾਲ ਸਾਹਿਬ ਦਾ ਸਵਾਲ ਆ ਵੀ ਅਸੀਂ ਤਿਆਰੀ ਕਰ ਲਈ ਆ, ਹੁਣ ਇਹਨਾਂ ਦੋਨਾਂ ਜਣਿਆਂ ਦੀ ਡੱਲੇਵਾਲ ਔਰ ਇਹਨਾਂ ਦੀ ਪੰਧੇਰ ਹੋਣਾਂ ਦੀ ਤਿਆਰੀ ਕੀ ਕਹਿੰਦੀ ਹੈਗੀ ਆ, ਪਰ ਸੰਯੁਕਤ ਕਿਸਾਨ ਮੋਰਚੇ ਨੂੰ ਇਕੱਠਾ ਹੋਣਾ ਪਊਗਾ। ਇਕੱਲੇ ਇਕੱਲੇ ਕੁੱਟ ਖਾਓਗੇ ਤੇ ਕੋਈ ਫਾਇਦਾ ਨਹੀਂ ਹੋਏਗਾ, ਤੇ ਜੇ ਤੁਸੀਂ ਇਕੱਠੇ ਹੋ ਜਾਓਗੇ ਤੇ ਸਰਕਾਰ ਕੁੱਟੀ ਜਾਊਗੀ ਜਿਵੇਂ ਪਹਿਲਾਂ ਕੁੱਟੀ ਗਈ ਸੀ। ਪਰ ਜੇ ਤੁਸੀਂ ਅੱਡ ਅੱਡ ਚੱਲਣਾ ਹੈਗਾ ਤੇ ਤੁਸੀਂ ਅੱਡ ਅੱਡ ਚੱਲ ਕੇ ਦੇਖ ਲਿਆ, ਅਗਲਿਆਂ ਨੇ ਸਾਬਤ ਹੀ ਕਰ ਦਿੱਤਾ ਕਿ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਆ।
ਅਮਿਤ ਸ਼ਾਹ ਸਾਹਿਬ ਦੀ ਸਟੇਟਮੈਂਟ ਇੱਕ ਟੀਵੀ, ਨੈਸ਼ਨਲ ਟੀਵੀ ਤੇ ਕਿ ਜੀ ਪੂਰਾ ਇੰਡੀਆ ਦਾ ਕਿਸਾਨ ਖੁਸ਼ ਆ, ਕਹਿੰਦੇ ਦੋ ਚਾਰ ਕਿਸਾਨ ਨੇ ਉਹ ਨਹੀਂ ਖੁਸ਼ ਹੈਗੇ ਨੇ, ਉਹਨਾਂ ਤੇ ਸਾਬਤ ਕਰ ਦਿੱਤਾ। ਔਰ ਉਹਦੇ ਨਾਲ ਪੂਰੇ ਇੰਡੀਆ ਦੇ ਵਿੱਚ ਮੈਸੇਜ ਹੀ ਚਲਾ ਗਿਆ ਕਿ ਪੰਜਾਬ ਦੇ ਕਿਸਾਨਾਂ ਦਾ ਕੰਮ ਹੀ ਆ ਜੀ ਪ੍ਰੋਟੈਸਟ ਕਰਨੇ, ਧਰਨੇ ਦੇਣੇ, ਸੰਘਰਸ਼ ਕਰਨੇ, ਬਾਕੀ ਪੂਰਾ ਇੰਡੀਆ ਦਾ ਕਿਸਾਨ, ਸਿਰਫ ਪੰਜਾਬ ਦੇ ਵਿੱਚ ਕਿਸਾਨ ਤੇ ਨਹੀਂ ਨਾ ਵੱਸਦੇ, ਪੂਰੇ ਇੰਡੀਆ 'ਚ ਉਹ ਬੀਜੇਪੀ ਸਾਬਤ ਕਰਨ ਵਿੱਚ ਆ। ਔਰ ਉਹ ਬੀਜੇਪੀ ਦੀ ਜਿਹੜੀ ਇਹ ਪੋਲੀਟੀਕਲ ਰਣਨੀਤੀ ਆ, ਉਸ ਰਣਨੀਤੀ ਦਾ ਜਾਂ ਚਾਹੇ ਜਾਣੇ ਜਾਂ ਅਣਜਾਣੇ ਦੇ ਵਿੱਚ ਜਾਂ ਰਣਨੀਤੀ ਦਾ ਹਿੱਸਾ ਬਣ ਗਏ ਜਾਂ ਸ਼ਿਕਾਰ ਹੋ ਗਏ ਨੇ, ਇਹ ਡੱਲੇਵਾਲ ਸਾਹਿਬ ਤੇ ਔਰ ਪੰਧੇਰ ਸਾਹਿਬ ਚੰਗੀ ਤਰ੍ਹਾਂ ਸਮਝ ਚੁੱਕੇ ਨੇ। ਪਰ ਇਹ ਮਸਲਾ ਇਕੱਠਿਆਂ ਹੀ ਹੱਲ ਹੋਣਾ ਜਿਹੜਾ ਐਮਐਸਪੀ, ਜੇ ਤੁਸੀਂ ਲੀਗਲ ਰਾਈਟ ਗਰੰਟੀ ਦੀ ਗੱਲ ਕਰਦੇ ਹੋ ਨਾ, ਇਹ ਜਾਂ ਤੇ ਉੱਦਣ ਉੱਠ ਕੇ ਨਾ ਆਂਦੇ ਜਾਂ ਫਿਰ ਸਰਕਾਰਾਂ ਨੂੰ ਘੇਰੋ, ਸੜਕਾਂ ਘੇਰਨ ਦੀ ਲੋੜ ਨਹੀਂ ਆ, ਮੰਤਰੀਆਂ ਨੂੰ ਘੇਰੋ, ਪੰਜਾਬ ਦੇ ਵਿੱਚ ਬੀਜੇਪੀ ਮੰਤਰੀਆਂ ਨੂੰ ਘੇਰੋ, ਹਰਿਆਣੇ ਦੇ ਵਿੱਚ ਘੇਰੋ, ਸੈਕਟਰੀਏਟ ਆ ਕੇ ਘੇਰੋ ਨਾ, ਡੀਸੀ ਦੇ ਦਫ਼ਤਰ ਘੇਰੋ, ਐਸਐਸਪੀ ਦੇ ਦਫ਼ਤਰ ਘੇਰੋ, ਐਮਐਲਏ ਨੇ ਇੱਕ ਸੌ ਸਤਾਰਾਂ ਨੇ ਤੇ ਤੁਸੀਂ ਹੈਗੇ ਜੇ ਵੱਡੀ ਗਿਣਤੀ ਦੇ ਵਿੱਚ, ਤੁਹਾਡੇ ਸਾਹਮਣੇ ਇੱਕ ਸੌ ਸਤਾਰਾਂ ਐਮਐਲਏ ਤੇ ਮੈਟਰ ਨਹੀਂ ਕਰਦੇ ਹੈਗੇ, ਤੁਸੀਂ ਲੋਕਾਂ ਨੇ ਚੁਣੇ ਹੋਗੇ ਤੇ ਤੁਸੀਂ ਕਿਉਂ ਨਹੀਂ ਉਹਨਾਂ ਦੇ ਘਰਾਂ 'ਚ ਜਾ ਕੇ ਬਹਿੰਦੇ? ਤੁਸੀਂ ਉਦੋਂ ਬੀਜੇਪੀ ਦੇ ਐਮਐਲਏ ਤੇ ਮੰਤਰੀਆਂ ਦੇ ਘਰ ਗੋਹਾ ਸੁੱਟਦੇ ਰਹੇ ਹੋ, ਰਾਹ ਬੰਦ ਕਰਦੇ ਰਹੇ ਹੋ, ਤੇ ਜਿਨ੍ਹਾਂ ਨੂੰ ਤੁਸੀਂ ਦਿੱਲੀ ਆ ਕੇ ਸੌਹਾਂ ਖਾ ਕੇ ਆਏ ਹੋ ਕਿ ਅਸੀਂ ਪੰਜਾਬ ਦੇ ਵਿੱਚ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਵੋਟਾਂ ਨਹੀਂ ਪਾਉਣੀਆਂ, ਮਤਲਬ ਆਮ ਨੂੰ ਪਾਉਣੀਆਂ ਏ, ਤੇ ਹੁਣ aam aadmi party ਦੇ ਐਮਐਲਏ ਦੇ ਘਰਾਂ ਵੀ ਗੋਹਾ ਕੂੜਾ ਸੁੱਟੋ ਨਾ ਤੁਸੀਂ, ਲੈ ਟਰਾਲੀਆਂ ਡੱਕੋ ਉਹਨਾਂ ਦੇ। ਲੋਕਾਂ ਨਾਲ ਨਾ ਲੜੋ, ਲੜਨਾ ਤੇ ਸਰਕਾਰ ਨਾਲ ਲੜੋ, ਪੰਜਾਬ ਨਾਲ ਲੜੋ, ਸੈਂਟਰ ਦੇ ਨਾਲ ਲੜੋ। ਤੇ ਜੇ ਇੱਕ ਪਾਸੇ ਮਨ ਵਰਤ ਸ਼ੁਰੂ ਕਰਦੇ ਫਿਰ ਪੰਜਾਬ ਬੰਦ ਦਾ ਸੱਦਾ ਨਾ ਦਿਓ, ਕਿਉਂਕਿ ਲੋਕ ਤੁਹਾਡੇ ਵਿਰੋਧ 'ਚ ਖੜੇ ਹੋ ਰਹੇ ਨੇ ਤੇ ਸਰਕਾਰਾਂ ਚਾਹੁੰਦੀਆਂ ਹੈਗੀਆਂ ਨੇ ਕਿ ਕਿਸਾਨ ਤੇ ਲੋਕ ਆਪਸ ਵਿੱਚ ਪਾੜ ਜਾਣ, ਤੇ ਫਿਰ ਫਿਰ ਤੇਰਾਂ ਮਹੀਨੇ ਅੰਦੋਲਨ ਨਹੀਂ ਚੱਲਣੇ ਹੈਗੇ, ਫਿਰ ਨਹੀਂ ਆ, ਉਹ ਪਹਿਲਾਂ ਹੀ ਚੱਲ ਗਏ ਸੀ। ਇਸ ਕਰਕੇ ਤੁਹਾਨੂੰ ਸਮਝਣ ਦੀ ਲੋੜ ਆ ਕਿ ਸਰਕਾਰਾਂ ਕੀ ਚਾਹੁੰਦੀਆਂ ਨੇ, ਉਹਨਾਂ ਦੇ ਟਰੈਪ ਦੇ ਵਿੱਚ ਨਾ ਫਸੋ। ਜੇ ਫਸ ਚੁੱਕੇ ਹੋ ਤੇ ਟਰੈਪ ਚੋਂ ਬਾਹਰ ਨਿਕਲ ਆਓ, ਤੇ ਜੇ ਉਹਨਾਂ ਦੀ ਰਣਨੀਤੀ ਦਾ ਹਿੱਸਾ ਬਣ ਚੁੱਕੇ ਹੋ ਤੇ ਫਿਰ ਤੁਹਾਡਾ ਲਾਸ ਹੈਗਾ ਪੋਲੀਟੀਕਲ ਤੋਂ। ਉਹਨਾਂ ਦੇ ਤੇ ਮਨਸੂਬੇ ਤੇ ਕਾਮਯਾਬ ਹੋ ਗਏ ਨੇ, ਤੁਹਾਡੇ ਮਨਸੂਬੇ ਜਿਹੜੇ ਨੇ ਉਹ ਪਿੱਛੇ ਰਹਿ ਜਾਣਗੇ। ਔਰ ਹੁਣ ਦੇਖਦੇ ਜਿਹੜੀ ਮੀਟਿੰਗ ਹੋਣੀ ਹੈ ਤਿੰਨ ਤਰੀਕ ਨੂੰ, ਉਹਦੇ 'ਚ ਕੀ ਕੁਝ ਨਿਕਲਦਾ ਹੈਗਾ। ਔਰ ਇਹਨਾਂ ਨੂੰ ਵੀ ਚਾਹੀਦਾ ਪੰਧੇਰ ਸਾਹਿਬ ਔਰ ਡੱਲੇਵਾਲ ਸਾਹਿਬ ਨੂੰ ਕਿ ਆਪ ਮੀਟਿੰਗ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਕਿਉਂਕਿ ਜੋ ਬੈਠ ਕੇ ਟੇਬਲ ਤੇ ਮੀਟਿੰਗ ਹੋ ਸਕਦੇ ਨੇ ਫੈਸਲੇ, ਉਹ ਉੱਦਾਂ ਨਹੀਂ ਹੋ ਸਕਦੇ ਹੈਗੇ। ਪਰ ਇਹ ਜਿਹੜਾ ਮੈਨੂੰ ਲੱਗਦਾ ਕਿ ਕਿਸਾਨਾਂ ਨੂੰ ਇਕੱਠੇ ਹੋਣ ਦੀ ਲੋੜ ਆ। ਅੱਜ ਦਾ ਤੁਸੀਂ ਚਾਹੇ ਪੰਜਾਬ ਬੰਦ ਕਹਿ ਦਿਓ ਕਿ ਸਫਲ ਰਿਹਾ, ਪਰ ਲੋਕ ਕਿੰਨੇ ਦੁਖੀ ਹੋ ਰਹੇ ਨੇ, ਉਹ ਵੀ ਕਿਸਾਨਾਂ ਨੂੰ ਪੜਚੋਲ ਕਰਨੀ ਚਾਹੀਦੀ ਹੈ। ਔਰ ਇਹਦੇ ਵਿੱਚ ਅੱਜ ਮੀਡੀਆ ਨੇ ਕਮਾਲ ਹੀ ਕੀਤਾ ਹੈਗਾ ਮੀਡੀਆ ਨੇ ਉਹ ਖਬਰਾਂ ਦਿਖਾਈਆਂ ਨੇ ਜਿੱਥੇ ਲੋਕਾਂ ਨੇ ਵਿਰੋਧ ਕੀਤਾ, ਕਿਉਂਕਿ ਉਹ ਜਿਹੜਾ ਵਿਰੋਧ ਕੀਤਾ ਦਿਖਾਇਆ ਗਿਆ ਮੀਡੀਆ ਨੇ, ਉਹ ਸੈਂਟਰ ਸਰਕਾਰ ਨੂੰ ਵੀ ਚੰਗਾ ਲੱਗਾ ਹੈਗਾ ਤੇ ਪੰਜਾਬ ਸਰਕਾਰ ਨੂੰ ਵੀ ਚੰਗਾ ਲੱਗਾ ਹੈਗਾ। ਇਵੇਂ ਲੱਗਾ ਕਿ ਮੀਡੀਆ ਉੱਥੇ ਉੱਥੇ ਬਿਠਾਇਆ ਗਿਆ ਜਾਂ ਉੱਥੇ ਉੱਥੇ ਉਹ ਉਹੋ ਜਿਹੇ ਬੰਦੇ ਛੱਡੇ ਗਏ ਨੇ ਜਿੱਥੇ ਰੌਲਾ ਪਿਆ ਹੈਗਾ, ਜਿੱਥੇ ਜਾਂ ਕਿਸਾਨ ਜਥੇਬੰਦੀ ਇੱਦਾਂ ਦੇ ਹੈਗੇ ਨੇ ਵੀ ਪਾਰਟੀਕੂਲਰ ਇੱਥੇ ਇੱਥੇ ਹੀ ਹੋਏਗਾ। ਉਹ ਪੰਜਾਬ 'ਚ ਇੱਥੇ ਹੀ ਹੋਇਆ, ਹੋਰ ਜ਼ਿਆਦਾ ਪੂਰੇ ਪੰਜਾਬ 'ਚ ਤੁਸੀਂ ਇੱਧਰੋਂ ਨਹੀਂ ਖਬਰਾਂ ਸੁਣੀਆਂ ਹੈਗੀਆਂ। ਪੂਰੇ ਪੰਜਾਬ 'ਚ ਇੱਕਾ ਦੁੱਕਾ ਹੀ ਖਬਰਾਂ, ਉਹੀ ਹੀ ਵੱਡੀਆਂ ਖਬਰਾਂ ਬਣ ਕੇ ਪੇਸ਼ ਕੀਤੀਆਂ। ਉਹ ਜਿਹੜੇ ਦਿਖਾਏ ਗਏ ਨੇ ਲੜਾਈ ਝਗੜੇ, ਉਹਦੇ ਨਾਲ ਸੈਂਟਰ ਸਰਕਾਰ ਵੀ ਖੁਸ਼ ਹੋ ਗਈ ਆ, ਪੰਜਾਬ ਸਰਕਾਰ ਵੀ ਖੁਸ਼ ਹੋ ਗਈ ਆ, ਕਿਉਂਕਿ ਦੋਨੇ ਸਰਕਾਰਾਂ ਚਾਹੁੰਦੀਆਂ ਨੇ ਕਿ ਕਿਸਾਨਾਂ ਨਾਲੋਂ ਲੋਕ ਟੁੱਟਣ। ਉਹਨਾਂ ਦੇ ਤੇ ਉਹ ਮਨਸੂਬੇ ਨੇ, ਇਹਨਾਂ ਦੇ ਮਨਸੂਬੇ ਹੈਗੇ ਨੇ ਕਿ ਕ੍ਰੈਡਿਟ ਵਾਰ। ਜਦੋਂ ਕ੍ਰੈਡਿਟ ਵਾਰ ਦੇ ਵਿੱਚ ਯੂਨੀਅਨ ਤੇ ਜਥੇਬੰਦੀਆਂ ਜਾਂ ਉਹਨਾਂ ਦੇ ਪ੍ਰਧਾਨ ਪੈ ਜਾਣ, ਫਿਰ ਮਸਲੇ ਕਦੀ ਹੱਲ ਨਹੀਂ ਹੁੰਦੇ।